ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਮੈਂ ਸਾਈਂ ਲਾਡੀ ਸ਼ਾਹ ਸਰਕਾਰ ਦਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਨਾ ਨਾ, ਸਾਈਂ ਜੀ ਦੇ ਦਰਬਾਰ ਦੇ ਕਾਫੀ ਪੁਰਾਣੇ ਸੇਵਾਦਾਰ, ਉਹਨਾਂ ਦੀ ਜ਼ੁਬਾਨੀ ਇਹ ਕਿੱਸਾ ਸੁਣਿਆ, ਹੋ ਸਕਦਾ ਤੁਸੀਂ ਵੀ ਸੁਣਿਆ ਹੋਵੇ। ਸੋ ਮੈਂ ਸੋਚਿਆ ਕਿ ਮੈਂ ਆਪਣੇ ਇਸ ਚੈਨਲ ਦੇ ਉੱਤੇ ਜ਼ਰੂਰ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਾਂ। ਸਾਈਂ ਲਾਡੀ ਸ਼ਾਹ ਸਰਕਾਰ ਦੇ ਕੁਝ ਖਾਸ ਸੇਵਾਦਾਰ, ਜਿਨ੍ਹਾਂ ਨਾਲ ਸਾਈਂ ਜੀ ਦਾ ਬਹੁਤ ਪਿਆਰ ਸੀ, ਉਹਨਾਂ ਦਾ ਕਹਿੰਦੇ ਇੱਕ ਵਾਰ ਸਾਈਂ ਜੀ ਨੂੰ ਫੋਨ ਆਇਆ ਤੇ ਸਾਈਂ ਜੀ ਨੇ ਪੁੱਛਿਆ ਕਿ ਕੀ ਹੋਇਆ? ਤਾਂ ਉਹ ਕਹਿੰਦੇ ਕਿ ਸਾਈਂ ਜੀ, ਇਦਾਂ ਕਰਕੇ ਸਾਡੇ ਨਾਕੇ ਦੇ ਉੱਤੇ ਟਰੱਕ ਰੋਕ ਲਏ ਨੇ, ਵੀ ਕੀ ਕਰੀਏ? ਤਾਂ ਸਾਈਂ ਜੀ ਕਹਿੰਦੇ ਕੋਈ ਗੱਲ ਨਹੀਂ, ਫਿਕਰ ਨਾ ਕਰੋ। ਸਾਈਂ ਲਾਡੀ ਸ਼ਾਹ ਸਰਕਾਰ ਨੇ ਫੋਨ ਕੱਟ ਕੇ ਇੱਕ ਪਾਸੇ ਜਿਹੇ ਨੂੰ ਮੂੰਹ ਕਰਕੇ ਕਹਿੰਦੇ ਬੈਠ ਗਏ, ਐਦਾਂ ਕਰਕੇ ਬੈਠ ਗਏ ਕਹਿੰਦੇ। ਤੇ ਉਸ ਨਾਕੇ ਦੇ ਉੱਤੇ ਜਿਹੜੀ ਚੈਕਿੰਗ ਚੱਲ ਰਹੀ ਸੀ ਨਾ, ਗੱਡੀਆਂ ਆ ਰਹੀਆਂ ਸੀ, ਪੁਲਿਸ ਚੈੱਕ ਕਰ ਰਹੀ ਸੀ ਤੇ ਭੇਜ ਰਹੀ ਸੀ। ਜਦੋਂ ਉਹਨਾਂ ਦੇ ਟਰੱਕ ਆਏ ਮੂਹਰੇ ਨਾਕੇ ਤੇ, ਜਦੋਂ ਪੁਲਿਸ ਵਾਲੇ ਕੋਲੇ ਆਏ, ਸਾਈਂ ਜੀ ਉੱਥੇ ਦਰਬਾਰ 'ਚ ਬੈਠੇ ਇਦਾਂ ਕਰੀ ਜਾ ਰਹੇ ਸੀ ਵੀ ਜਾਣ ਦੇ, ਜਾਣ ਦੇ, ਜਾਣ ਦੇ। ਜਦੋਂ ਕਹਿੰਦੇ ਉੱਥੇ ਟਰੱਕ ਉਹਨਾਂ ਦੇ ਮੂਹਰੇ ਆਏ ਨਾ, ਨਾਕੇ ਦੇ ਅਫਸਰ ਨੇ ਰੋਕੇ ਟਰੱਕ, ਤਾਂ ਸਾਈਂ ਜੀ ਦਰਬਾਰ 'ਚ ਬੈਠੇ ਕਹਿੰਦੇ, ਉਹ ਇਹ ਵੀ ਸਾਡੇ ਹੀ ਆ, ਇਹ ਵੀ ਜਾਣ ਦੇ। ਤਾਂ ਉਹ ਅਫਸਰ ਨੇ ਉੱਥੋਂ ਟਰੱਕ ਜਾਣ ਤੇ। ਫਿਰ ਫੋਨ ਆਇਆ ਕਿ ਸਾਈਂ ਜੀ, ਸ਼ੁਕਰ ਆ ਤੁਹਾਡਾ। ਸੋ ਇਹ ਸਾਈਂ ਲਾਡੀ ਸ਼ਾਹ ਸਰਕਾਰ ਦੀ ਪਾਵਰ ਆ ਕਿ nakodar darbar ਦੇ ਵਿੱਚ ਬੈਠਿਆਂ ਨੇ ਕਿਸੇ ਹੋਰ ਜਗ੍ਹਾ ਨਾਕੇ ਤੇ ਰੁਕੇ ਹੋਏ ਟਰੱਕ ਜਿਹੜੇ ਨੇ ਉਹ ਜਾਣ ਦੇ ਤੇ। ਇਹ ਲਾਡੀ ਸ਼ਾਹ ਐਵੇਂ ਨਹੀਂ ਕੋਈ ਬਣ ਸਕਦਾ। ਤੇ ਆਪਾਂ ਸਾਈਂ ਲਾਡੀ ਸ਼ਾਹ ਸਰਕਾਰ ਦੇ ਮੁਰੀਦ ਆ, ਉਹਨਾਂ ਦੇ ਆਸ਼ਿਕ ਆ, ਉਹਨਾਂ ਦੇ ਨੌਕਰ ਆ, ਕਿਸਮਤ ਵਾਲੇ ਆ। ਸੋ ਜੇ ਸਾਈਂ ਜੀ ਦਾ ਇਹ ਕਿੱਸਾ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਜਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਸ ਜਰੂਰ ਕਰਿਓ। ਜੈ ਸਾਈਂ ਜੀ ਦੀ।